ਛੇ June ਉੱਨੀ ਸੌ ਚੁਰਾਸੀ ਘੱਲੂਘਾਰੇ ਨੂੰ ਯਾਦ ਕਰਦਿਆਂ ਅੱਜ ਛੇ June ਤੇ Akal takht sahib ਵਿਖੇ ਸੰਗਤਾਂ ਤੇ ਸਮੂਹ ਪੰਥ ਇਕੱਠਾ ਹੁੰਦਾ। ਉੱਥੇ ਅੱਜ Simranjit singh maan ਪਹੁੰਚ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇਬਾਜ਼ੀ ਹੁੰਦੀ ਦਿਖ ਰਹੀ ਹੈ। ਸੋ ਉਸੇ ਪਾਸੇ ਤਸਵੀਰ ਦਿਖਾਣੀ ਚਾਹਾਂਗੇ ਕਿ ਕਿਸ ਤਰੀਕੇ ਜੋ ਹਾਲਾਤ ਨੇ, ਜੋ ਇੱਥੇ ਪਹੁੰਚ ਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ। ਮਾਹੌਲ ਇਸ ਵਾਰ ਤਕਰਾਰ ਦਾ ਵੀ ਸਾਹਮਣੇ ਆ ਰਿਹਾ ਸੀਗਾ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਥੇਦਾਰ ਇਸ ਵਾਰ ਜਿਹੜੇ ਹੈ ਉਹ ਸੰਦੇਸ਼ ਜਿਹੜਾ ਨਹੀਂ ਪੜ੍ਹਨਗੇ। ਸੋ ਉਸ ਦੇ ਚੱਲਦਿਆਂ ਬਾਹਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਸ਼ਾਰਟਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਬਾਹਰ ਜਿਹੜਾ ਤਕਰਾਰ ਹੋਇਆ ਸੀਗਾ। Simranjit singh maan ਹੁਣਾਂ ਦੇ ਜਿਹੜੇ ਨਾਲ ਬੰਦੇ ਸੀਗੇ, ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਬਾਹਰ ਦੇਖਣ ਨੂੰ ਮਿਲੀ ਹਲਕੀ ਜਿਹੀ ਜਿਹੜੀ ਉਹਨਾਂ 'ਚ ਜਿਹੜੀ ਗਰਮੋ ਗਰਮੀ ਹੋਈ ਸੀਗੀ, ਪਰ ਉਸ ਦੇ ਚੱਲਦੇ ਹੀ ਹੁਣ Simranjit singh maan ਅਕਾਲੀ ਦਲ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜੋ ਹਾਲਾਤ ਅੱਜ ਦੇਖਣ ਨੂੰ ਮਿਲ ਰਹੇ ਨੇ, ਜੋ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਤਕਰਾਰ ਹੋਣਗੇ, ਪਰ ਉਸ ਦੇ ਚੱਲਦਿਆਂ ਜਿੱਥੇ ਇਹ ਗੱਲਾਂ ਵੀ ਸੀਗੀਆਂ ਕਿ ਜਥੇਦਾਰ Sri Akal Takht sahib ਦੇ ਜੋ ਨੇ ਉਹ ਅੱਜ ਸੰਦੇਸ਼ ਨਹੀਂ ਪੜ੍ਹਨਗੇ, ਪਰ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਇਹ ਗੱਲਾਂ ਨੂੰ ਆਖਿਆ ਗਿਆ ਜਾਂ Simranjit singh maan ਜੀ ਵੱਲੋਂ ਇਹ ਗੱਲ ਆਖੀ ਗਈ ਕਿ ਜਿੱਥੇ ਅੱਜ ਤਕਰਾਰ ਦੀ ਸਥਿਤੀ ਦੀ ਗੱਲ ਹੋ ਰਹੀ ਹੈ ਤਾਂ ਅਸੀਂ ਚਾਹੁੰਦੇ ਹਾਂ ਇਹ ਛੇ June ਦੀ ਚੰਗੀ ਤਸਵੀਰ ਜਾਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਨਾ ਹੋਵੇ, ਤਕਰਾਰ ਨਾ ਹੋਵੇ। ਇੱਕ ਵਾਰ Akal takht sahib ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ ਸਮੂਹ ਪੰਥ ਪਹੁੰਚ ਚੁੱਕਿਆ। ਜੇਕਰ ਗੱਲ ਕਰਦੇ ਹਾਂ ਤਾਂ ਬਾਹਰ Simranjit singh maan ਹੋਣਾ ਦੇ ਨਾਲ ਜੋ ਬੰਦੇ ਪਹੁੰਚੇ ਸੀਗੇ, ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਗਰਮੋ ਗਰਮੀ ਵੀ ਹੋਈ ਹੈ। ਥੋੜਾ ਜੋ ਮਾਹੌਲ, ਜੋ ਸਥਿਤੀ ਸੀਗੀ, ਉਹ ਪ੍ਰਸ਼ਾਸਨ ਨੇ ਜਾਂ ਜੋ ਉੱਥੋਂ ਦੇ ਸੇਵਾਦਾਰ ਸੀਗੇ, ਜੋ ਉੱਥੋਂ ਦੇ ਬੰਦੇ ਸੀਗੇ ਮੁੱਖ, ਉਹਨਾਂ ਨੇ ਆਪਣੇ ਆਪ ਨੂੰ ਕੰਟਰੋਲ ਕੀਤਾ, ਕਾਬੂ 'ਚ ਰੱਖਿਆ। ਸੋ ਉਸ ਨੂੰ ਮੁੱਖ ਨਜ਼ਰ ਰੱਖਦੇ Akal takht sahib ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿੱਥੇ ਇਹ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਜਿਹੜਾ Sri Akal Takht sahib ਵਿਖੇ ਛੇ June ਨੂੰ ਪੰਥ ਇਕੱਠਾ ਹੁੰਦਾ ਹੈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾਂਦਾ ਹੈ, ਤਖਤ Sri Akal Takht sahib ਦੇ ਜਥੇਦਾਰ ਜਿਹੜਾ ਨੇ ਸੰਦੇਸ਼ ਪੜ੍ਹਦੇ ਨੇ, ਪਰ ਉੱਥੇ ਹੀ ਸੰਦੇਸ਼ ਪੜ੍ਹਨ ਨੂੰ ਲੈ ਕੇ ਕਾਫੀ ਤਕਰਾਰ ਦੀਆਂ ਤੇ ਵਿਵਾਦ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਜਥੇਦਾਰ ਸਾਹਿਬ ਨੂੰ ਸੰਦੇਸ਼ ਨਹੀਂ ਪੜ੍ਹਨ ਦਿੱਤਾ ਜਾਵੇਗਾ। ਸੋ ਉੱਥੇ ਹੀ ਇਹ ਗੱਲ ਬਾਬਾ ਹਰਨਾਮ ਸਿੰਘ ਧੁੰਮਾ ਮੁਖੀ ਭਿੰਡਰਾਂ ਵਾਲੇ ਜਥਾ ਟਕਸਾਲ ਦੀ ਅਸੀਂ ਗੱਲ ਕਰਦੇ ਹਾਂ, ਮਹਿਤਾ ਜਥੇ ਦੀ, ਤੇ ਉਹਨਾਂ ਨੇ ਸਿੱਧੇ ਤੌਰ ਤੇ ਆਖਿਆ ਸੀਗਾ ਜੇਕਰ ਸੰਦੇਸ਼ ਪੜ੍ਹਿਆ ਜਾਂਦਾ ਸੋ ਕਿਤੇ ਨਾ ਕਿਤੇ ਉਹ ਤਕਰਾਰ ਵਾਲੀ ਸਥਿਤੀ ਬਣਦੀ ਹੈ। ਪਰ Simranjit singh maan ਜਾਂ ਬਾਕੀ ਹੋਰ ਧਾਰਮਿਕ ਸ਼ਖਸੀਅਤਾਂ, ਸਿਆਸੀ ਦਲਾਂ ਦੀ ਵੀ ਗੱਲ ਕਰ ਲਈ, ਉਹਨਾਂ ਨੇ ਇਹੀ ਗੱਲ ਆਖੀ ਗਈ ਸੀਗੀ ਕਿ ਕਿਸੇ ਵੀ ਪ੍ਰਕਾਰ ਦਾ ਤਕਰਾਰ ਨਹੀਂ ਹੋਣਾ ਚਾਹੀਦਾ, ਕਿਸੇ ਪ੍ਰਕਾਰ ਦੇ ਮਾਹੌਲ ਜਿਹੜਾ ਹੈ ਗਰਮੋ ਗਰਮੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਤਸਵੀਰ ਨੂੰ ਵਰਲਡ ਵਾਈਡ ਵਿੱਚ ਦੇਖਿਆ ਜਾਏਗਾ। ਸੋ ਉਸ ਨੂੰ ਮੱਦੇ ਨਜ਼ਰ ਰੱਖਦਿਆਂ ਕਾਬੂ ਦੇ ਵਿੱਚ ਰੱਖਿਆ ਜਾਵੇ ਤੇ ਚੰਗੀ ਜਿਹੜੀ ਤਸਵੀਰ ਉਹ ਭੇਜੀ ਜਾਵੇ। ਸੋ ਇੱਕ ਵਾਰ Akal takht sahib ਦੇ ਬਾਹਰ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਕਿਵੇਂ ਦੇ ਹਾਲਾਤ ਰਹਿਣਗੇ, ਕੀ ਗੱਲਾਂ ਹੋਣਗੀਆਂ। ਸੋ ਉਸ ਨੂੰ ਮੱਦੇ ਨਜ਼ਰ ਰੱਖਦਿਆਂ ਅੱਜ Akal takht sahib ਤੇ ਸਮੂਹ ਪੰਥ ਪਹੁੰਚ ਚੁੱਕਿਆ। ਥੋੜੇ ਸਮੇਂ ਦੇ ਵਿੱਚ ਅੰਦਰ ਅਰਦਾਸ ਹੋਏਗੀ, ਬਾਬਾ ਬੁੱਢਾ ਦਲ ਦੀ ਗੱਲ ਕਰ ਲਈਏ, ਬਾਬਾ ਅਵਤਾਰ ਸਿੰਘ ਜੀ ਦੀ ਗੱਲ ਕਰ ਲਈਏ, ਬਿਧੀ ਚੰਦੀਏ ਦੀ ਗੱਲ ਕਰ ਲਈਏ ਜਾਂ ਹੋਰ ਜਿੰਨੇ ਜਥੇਬੰਦੀਆਂ ਨੇ, ਧਾਰਮਿਕ ਸ਼ਖਸੀਅਤਾਂ ਨੇ ਅੱਜ ਇੱਥੇ ਪਹੁੰਚ ਚੁੱਕੀਆਂ ਨੇ। ਸੋ ਪਹਿਲਾਂ ਵੀ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਜਿੱਥੇ ਇੱਥੇ Simranjit singh maan ਜਦ ਆਉਂਦੇ ਨੇ, ਉਹਨਾਂ ਦੇ ਬੰਦਿਆਂ ਦੇ ਨਾਲ ਸਿਕਿਉਰਿਟੀ ਵੱਲੋਂ ਧੱਕੇ ਧੱਕੀ ਹੁੰਦੀ ਆ, ਗਰਮੋ ਗਰਮੀ ਹੋ ਜਾਂਦੀ ਆ, ਪਰ ਕਿਤੇ ਨਾ ਕਿਤੇ ਮਾਹੌਲ ਕਾਬੂ ਦੇ ਵਿੱਚ ਕਰ ਲਿੱਤਾ ਜਾਂਦਾ। ਸੋ ਜੋ ਤਕਰਾਰ ਨੂੰ ਲੈ ਕੇ ਸਥਿਤੀ ਬਣੀ ਸੀਗੀ, ਉਹ ਕਿਤੇ ਨਾ ਕਿਤੇ ਅੱਜ ਵੀ ਸੰਗਤ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਤਕਰਾਰ ਤਾਂ ਨਹੀਂ ਹੋਏਗਾ, ਕਿਉਂਕਿ ਜਥੇਦਾਰ ਸਾਹਿਬ ਦੇ ਸੰਦੇਸ਼ ਪੜ੍ਹਨ ਨੂੰ ਲੈ ਕੇ ਬਹੁਤ ਵਿਵਾਦ ਚੱਲ ਰਿਹਾ। ਜਦੋਂ ਦੇ ਜਥੇਦਾਰ ਸਾਹਿਬ ਨੂੰ ਇੱਥੇ ਕਾਰਜਕਾਰੀ ਜਥੇਦਾਰ ਲਗਾਇਆ ਗਿਆ ਤਖਤ Sri Akal Takht sahib ਦਾ, ਉਦੋਂ ਤੋਂ ਹੀ ਵਿਵਾਦ ਦੇ ਵਿੱਚ ਪਏ ਹੋਏ ਨੇ। ਸੋ ਉਸ ਨੂੰ ਨਜ਼ਰ ਰੱਖਦਿਆਂ ਬਾਬਾ ਹਰਨਾਮ ਸਿੰਘ ਧੂਮਾ ਨੇ ਇਹ ਗੱਲ ਆਖੀ ਕਿ ਅਸੀਂ ਪ੍ਰਵਾਨ ਨਹੀਂ ਕੀਤਾ, ਕੌਮ ਨੇ ਪ੍ਰਵਾਨ ਨਹੀਂ ਕੀਤਾ ਤੇ ਜਿੰਨੀ ਦੇਰ ਤੱਕ ਪ੍ਰਵਾਨਗੀ ਨਹੀਂ ਹੋਏਗੀ ਉਨੀ ਦੇਰ ਤੱਕ ਸੰਦੇਸ਼ ਨਹੀਂ ਪੜ੍ਹਨ ਦਿੱਤਾ ਜਾਵੇਗਾ। ਉੱਥੇ ਹੀ ਬਾਬਾ ਹਰਨਾਮ ਸਿੰਘ ਧੂਮਾ ਜੀ ਦੇ ਬਿਆਨ ਤੇ ਤਖਤ Sri Akal Takht sahib ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਹੁਣੇ ਇਹ ਵੀ ਗੱਲ ਆਖਦੇ ਨੇ ਕਿ ਮੇਰੇ ਲਈ ਸਨਮਾਨ ਮਾਣ ਸਾਰਿਆਂ ਲਈ ਓਨਾ, ਚਾਹੇ ਉਹ ਮੇਰੇ ਲਈ ਗਲਤ ਬੋਲ ਰਹੇ ਨੇ, ਚਾਹੇ ਉਹ ਮੈਨੂੰ ਪ੍ਰਵਾਨ ਕਰਨ ਨਾ ਕਰਨ, ਪਰ ਮੇਰੇ ਲਈ ਮਾਨ ਸਨਮਾਨ ਸਿਰਫ ਓਨਾ ਹੀ ਹੈ, ਕੋਈ ਘਟੇਗਾ ਨਹੀਂ। ਸੋ ਇੱਕ ਵਾਰ ਤਖਤ Sri Akal Takht sahib ਦੀਆਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਸਮੂਹ ਪੰਥ ਪਹੁੰਚ ਚੁੱਕਿਆ। ਅੱਜ ਦੂਰ ਦੁਰੇਡੇ ਤੋਂ ਸੰਗਤ ਵੀ ਇੱਥੇ ਪਹੁੰਚੇਗੀ, ਪਰ ਆਖਰਕਾਰ ਸਵਾਲ ਇਹ ਹੈ ਕਿ ਅੱਜ ਦਾ ਦਿਨ ਇਸ Akal takht sahib ਤੇ ਤਕਰਾਰ ਹੋਏਗਾ ਜਾਂ ਨਹੀਂ ਹੋਏਗਾ, ਇਹ ਸਵਾਲ ਬਣੇ ਹੋਏ ਆ, ਕਿਉਂਕਿ ਇੱਕ ਪਾਸੇ ਤਕਰਾਰ ਦੀਆਂ ਤਸਵੀਰਾਂ ਵੀ ਨੇ, ਇੱਕ ਪਾਸੇ ਇਹ ਵੀ ਗੱਲ ਹੈ ਕਿ ਕਿਸੇ ਪ੍ਰਕਾਰ ਦਾ ਤਕਰਾਰ ਨਹੀਂ ਵੀ ਹੋਣਾ ਚਾਹੀਦਾ। ਸੋ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ।